ਲੇਵੇ ਵਾਲੇ ਪੱਖ ਤੋਂ ਜਿਹੜੀ ਹੈਗੀ ਵਹਿੜ ਬਹੁਤ ਜ਼ਿਆਦਾ ਸੋਹਣੀ ਸੁਨੱਖੀ ਵਹਿੜ ਆ ਤੇ ਬਾਕੀ
ਆਪ ਅਰਮਾਡਾ ਦੀ, ਇਹਦੀ ਮਾਂ ਵੀ ਮੇਰੇ ਕੋਲ ਹੀ ਹੈ ਘਰੇ, ਉਹਦੇ ਥੱਲੇ 32 ਕਿਲੋ ਦੁੱਧ ਮੈਂ ਚੋ। ਬਾਕੀ ਇਹੀ ਜੀ ਫਾਰਮ ਵਾਲੀ ਵਹਿੜ ਆਉਂ ਤਾਂ ਜੇ ਬਾਹਰੇ 2-2 ਲੱਖ ਦੇ ਵਿਕੀ ਜਾਂਦੀਆਂ ਨੇ ਪਰ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਪਹੁੰਚੇ ਹੋਏ ਸੀ ਆਪਾਂ ਬਾਈ ਬੇਅੰਤ ਕੋਲੇ ਪਿੰਡ ਹੰਡਿਆਏ ਦੇ ਵਿੱਚ। ਅੱਜ ਨਾ ਆਪਾਂ ਤੁਹਾਨੂੰ ਇੱਕ ਵਹਿੜ ਆ ਬਾਈ ਕੋਲੇ ਬਹੁਤ ਜ਼ਿਆਦਾ ਸੋਹਣੀ ਸੁਨੱਖੀ, ਜਿਹੜੀ ਤੁਹਾਨੂੰ ਸਾਹਮਣੇ ਸਕਰੀਨ ਤੇ ਦਿਖਾਈ ਦੇਈ ਜਾਂਦੀ ਹੈ ਹਨਾ। ਇਹਦੀ ਜਾਣਕਾਰੀ ਆਪਾਂ ਤੁਹਾਨੂੰ ਲੈ ਕੇ ਦੇਵਾਂਗੇ। ਬਾਕੀ ਬਾਈ ਦੇ ਜੇ ਗੱਲ ਕਰੀਏ ਨਾ, ਘਰੇਲੂ ਪਸ਼ੂ ਰੱਖਦਾ ਬਾਈ, ਕੋਈ ਵਪਾਰ ਦਾ ਕੰਮ ਨਹੀਂ ਹੈਗਾ। ਵਹਿੜ ਦੀ ਜੇ ਗੱਲ ਕਰੀਏ, ਫੁੱਲ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਕ ਵਾਰ ਜਿਹੜੇ ਦੂਜੇ ਪਸ਼ੂ ਘਰੇ ਰੱਖੇ ਹੋਏ ਆ ਹਨਾ, ਆਹ ਆ ਗਈਆਂ ਜਿਵੇਂ ਵੱਛੀਆਂ ਕੱਟੀਆਂ, ਇਹਨਾਂ ਤੇ ਵੀ ਆਪਾਂ ਨਿਗਾਹ ਮਰਵਾ ਦਈਏ। ਬਾਕੀ ਆਜੋ ਕਰਾਂਗੇ ਬਾਈ ਨਾਲ ਗੱਲਬਾਤ ਹਨਾ, ਸਾਰੀ ਜਾਣਕਾਰੀ ਇਸ ਵਹਿੜ ਦੀ ਤੁਹਾਡੇ ਨਾਲ ਸਾਂਝੀ ਕਰਦੇ ਆ। ਜੇ ਤੁਹਾਨੂੰ ਵਹਿੜ ਸੋਹਣੀ ਲੱਗੀ ਫਿਰ ਕਮੈਂਟ ਕਰਕੇ ਜਰੂਰ ਦੱਸਿਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਮੇਰਾ ਨਾਮ ਬੇਅੰਤ ਸਿੰਘ ਹੈ ਜੀ, ਪਿੰਡ ਹੰਡਿਆਇਆ ਜੀ।
ਅੱਛਾ ਜੀ, ਪਿੰਡ ਹੰਡਿਆਇਆ।
ਹਾਂਜੀ,
ਆਪਣੇ ਇਹ ਕੋਠੇ ਕਿੱਥੇ ਜਾ ਗਏ?
ਇਹ ਆਪਣੇ ਆ ਗਏ ਜੀ ਹੰਡਿਆਇਆ ਬਠਿੰਡਾ ਰੋਡ ਦੇ ਉੱਤੇ ਜਿਹੜਾ ਆਊਟਲੈਟ ਬਣਿਆ ਉਹਦੇ ਨਾਲ ਹੀ ਹੈ ਜੀ, ਬਸ ਉਦੋਂ ਥੋੜੇ ਫਰਕ ਤੇ ਹੀ ਆ, ਕੋਠੇ ਢਾਲੀ ਵਾਲ ਵੱਜਦੇ ਨੇ।
ਹਾਂਜੀ, ਕੋਠੇ ਢਾਲੀ ਵਾਲ ਵੱਜਦੇ ਆ ਹਨਾ।
ਹਾਂਜੀ, ਮਹਿਤੇ ਵਾਲੇ ਕੋਠੇ ਨੇੜੇ ਨੇ ਇਹਨਾਂ ਦੇ।
ਠੀਕ ਹੈ।
ਹਾਂਜੀ
ਬੇਅੰਤ ਬਾਈ, ਜਿਵੇਂ ਹੁਣ ਆਪਾਂ ਗੱਲ ਕਰ ਲਈਏ, ਘਰੇਲੂ ਪਸ਼ੂ ਰੱਖਦਾ ਹਨਾ, ਕੋਈ ਵਪਾਰ ਦਾ ਕੰਮ ਨਹੀਂ।
ਹਾਂਜੀ ਹਾਂ, ਨਹੀਂ ਕੋਈ ਵਪਾਰ ਦਾ ਕੰਮ।
ਅੱਛਾ, ਆਪਾਂ ਤੇਰੀ ਵਹਿੜ ਬਾਰੇ ਜਾਣਕਾਰੀ ਦੇ ਸਾਨੂੰ ਵੀ ਜਿਹੜੀ ਤੇਰੀ ਆਹ ਵਹਿੜ ਆ ਗਈ, ਇਹ ਪਹਿਲੀ ਗੱਲ ਤਾਂ ਵੀ ਕਿੰਨਵੇਂ ਸੂਏ ਸੂੰਦੀ ਆ?
ਇਹਨੇ ਪਹਿਲੇ ਸੂਏ ਸੂਣਾ ਜੀ, ਇਹ ਹਜੇ ਮੂੰਹੋਂ ਖੀਰੀ ਹੈ।
ਠੀਕ ਹੈ, ਮੂੰਹੋਂ ਖੀਰੀ ਆ।
ਹਾਂਜੀ, ਇਹਦੀ ਉਮਰ ਬਹੁਤ ਘੱਟ ਹੈ, ਇਹ ਤਾਂ ਮੈਨੂੰ ਲੱਗਦਾ ਵੀ ਹਜੇ 2 ਕੁ ਸਾਲ ਦੀ ਹੋਈ ਹੈ ਜੀ ਅੰਦਾਜ਼ਾ।
ਠੀਕ ਹੈ, ਠੀਕ ਹੈ।
ਤੇ ਆਪ ਇਹ ਹੈਗੀ ਆ ਅਰਮਾਡਾ ਦੀ ਜੀ, ਆਪ ਅਰਮਾਡਾ ਦੀ।
ਇਹ ਆਪ ਅਰਮਾਡਾ ਦੀ ਹੈ।
ਇਹਦੀ ਮਾਂ ਵੀ ਮੇਰੇ ਕੋਲ ਹੀ ਹੈ ਘਰੇ, ਉਹਦੇ ਥੱਲੇ 32 ਕਿਲੋ ਦੁੱਧ ਮੈਂ ਚੋਇਆ ਹੋਇਆ ਜੀ ਇਹਦੀ ਮਾਂ ਥੱਲਿਓਂ।
ਠੀਕ, ਅੱਛਾ,
ਤੇ ਚੰਗੇ ਸੀਮਣ ਦੀ ਆ, ਪਿੱਛੇ ਵੀ ਇਹਦੇ ਬੇਰਕਰਾ ਸੀਮਣ ਭਰਿਆ ਹੋਇਆ ਚੰਗਾ, ਮੇਰੇ ਕੋਲੇ ਉਹਦਾ ਆਹ ਪਿਆ ਸੀਮਣ ਪਿਆ ਗਾ, ਵਧੀਆ ਰਿਕਾਰਡ ਵਾਲਾ ਜੀ।
ਠੀਕ ਆ, ਠੀਕ ਹੈ, ਠੀਕ ਹੈ। ਅੱਛਾ, ਆਪ ਇਹ ਅਰਮਾਡਾ ਦੀ ਆ ਗਈ।
ਆਪ ਅਰਮਾਡਾ ਦੀ।
ਕਿੰਨੇ ਦਿਨ ਬਾਕੀ ਹੈ ਹਜੇ?
ਇਹ 15 ਕੁ ਦਿਨ ਬਾਕੀ ਨੇ ਜੀ ਇਹਦੇ ਹਜੇ।
15 ਕੁ ਦਿਨ ਬਾਕੀ ਆ।
ਹਾਂਜੀ,
ਮੈਨੂੰ ਐ ਦੱਸ, ਪਹਿਲੇ ਸੂਏ ਕਿੰਨਾ ਕੁ ਦੁੱਧ ਪਾ ਦੂਗੀ ਤੇਰੀ ਆਸ ਮੁਤਾਬਕ?
ਦੇਖੋ ਜੀ 30 ਪਲੱਸ ਤਾਂ ਜਾਣੀ ਚਾਹੀਦਾ ਜੀ। ਹਾਂ, ਜਿਹੜੇ ਹਿਸਾਬ ਨਾਲ ਰਿਕਾਰਡ ਹੈ ਇਹਦਾ 30 ਪਲੱਸ ਜਾਣੀ ਚਾਹੀਦੀ ਹੈ ਜੀ।
ਠੀਕ ਆ, 30 ਕਿਲੋ ਤੋਂ ਬਾਹਰ। ਠੀਕ ਹੈ, ਠੀਕ ਆ। ਲੈ ਫਿਰ ਆਪਾਂ ਤੋਰ ਕੇ ਦਿਖਾਈਏ ਫਿਰ, ਖੋਲ ਫਿਰ ਕਰਾ, ਤੋਰ ਕੇ ਦਿਖਾਈਏ ਆਪਾਂ।
ਹਾਂਜੀ ਹਾਂ, ਤੋੜ ਕੇ ਦਿਖਾ ਦਿਓ। ਹਾਂਜੀ,
ਲੋ ਵੀ ਜਿਵੇਂ ਆਪਾਂ ਗੱਲ ਕਰੀਏ ਵਹਿੜ ਦਾ ਹਨਾ, ਜਮਾ ਚਿੱਟੀ ਆ ਗਈ, ਫੇਸ ਦੀ ਬਹੁਤ ਸੋਹਣੀ ਹੈ। ਖੋਲ ਕਰਾ ਇਹ ਇਧਰੋਂ ਆਪਾਂ, ਮੈਂ ਤੁਹਾਨੂੰ ਥਣ ਲੇਵੇ ਦੀ ਖੜੀ ਦਿਖਾ ਦਿੰਦਾ।
ਖੋਲ ਦੇ।
ਇਧਰੋਂ ਵੀ ਦੇਖ ਲਓ, ਥਣ ਬਹੁਤ ਸੋਹਣਾ ਤਿਆਰ ਕਰੂਗੀ ਹਜੇ ਇਹ। ਇਧਰ ਹੀ ਲੈ ਚੱਲ ਇੱਕ ਵਾਰੀ, ਲੈ ਚੱਲ।
ਠੀਕ ਹੈ।
ਹਜੇ ਲੇਵਾ ਫੁੱਲ ਪੱਟਿਆ ਮਤਲਬ ਨਾ, ਆਹ ਦੇਖੋ ਤੁਸੀਂ ਤੋਰ ਤੂਰ ਦੇਖੋ, ਬਹੁਤ ਸੋਹਣੀ ਆ। ਇਹਨੂੰ ਬਾਹਰ ਲਿਆ ਯਾਰ ਇਧਰਲੇ ਪਾਸੇ, ਇੱਥੋਂ ਦਿਖਾ ਹੁਣ ਆਪਾਂ ਇਹਨੂੰ। ਠੀਕ ਹੈ, ਆ ਤੁਸੀਂ ਤਸੱਲੀ ਕਰ ਲਓ ਮਿੱਤਰੋ ਜਮਾਂ ਸਮਾਰ ਕੇ।
ਹਾਂਜੀ,
ਲੇਵੇ ਵਾਲੇ ਪੱਖ ਤੋਂ ਜਿਹੜੀ ਹੈਗੀ ਵਹਿੜ ਬਹੁਤ ਜ਼ਿਆਦਾ ਸੋਹਣੀ ਸੁਨੱਖੀ ਵਹਿੜ ਆ। ਤੇ ਬਾਕੀ ਨਾ ਮੈਂ ਤੁਹਾਨੂੰ ਦੱਸਾਂ ਗੱਲ, ਜਿਵੇਂ
ਹਜੇ ਇੱਧਰ ਕੱਢੀ ਨਹੀਂ ਕਦੇ ਤਾਂ ਥੋੜਾ ਜਿਹਾ ਭੱਜਦੀ ਹੈ।
ਨਹੀਂ ਫਿਰ ਇਹ ਤਾਂ ਐਂ ਕਰਦੀਆਂ ਹੁੰਦੀਆਂ ਗੀਆਂ, ਤੁਹਾਨੂੰ ਮੈਂ ਦੱਸਾਂ ਗੱਲ। ਲੈ ਦੇਖ ਝੱਟ ਇਹਨੂੰ ਤਾਂ ਚੌੜ ਚੜ ਗਈ, ਠੀਕ ਹੈ ਨਾ।
ਲੈ ਅੱਛਾ ਬੇਅੰਤ, ਜਿਵੇਂ ਖੜਾ ਲਾ, ਕੋਈ ਗੱਲ ਨਹੀਂ, ਇੱਥੇ ਜੇ ਖੜਾ ਲਾ, ਇੱਥੇ ਖੜ ਜੂ, ਕੋਈ ਗੱਲ ਨਹੀਂ। ਆਪਾਂ ਲੇਵਾ ਦਿਖਾ ਦਈਏ ਜਮਾ ਨੇੜਿਓਂ। ਇਹ ਆ ਦੇਖੋ ਤੁਸੀਂ, ਲੇਵੇ ਵਾਲੇ ਪੱਖ ਤੋਂ ਬਹੁਤ ਸੋਹਣੀ ਸੁਨੱਖੀ ਵਹਿੜ ਆ ਮਿੱਤਰੋ। ਜੇ ਕੋਈ ਨਵਾਂ ਬੰਦਾ ਫਾਰਮ ਕਰਦਾ ਹਨਾ, ਤੇ ਫਾਰਮ ਵਾਲੇ ਵਾਸਤੇ ਆਪਾਂ ਇਹ ਕਹਿ ਸਕਦੇ ਵੀ ਫਾਰਮ ਵਾਲੀ ਵਹਿੜ ਆ। ਘੱਟੋ ਘੱਟ ਬੰਦਾ 4 ਸਾਲ ਚੋ ਕੇ ਤੇ ਜਿਵੇਂ ਮਰਜ਼ੀ ਵੇਚ ਲੇ ਇਹਨੂੰ। ਅੱਛਾ ਬੇਅੰਤ, ਜੇ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰ ਲਈਏ ਬਾਈ, ਰੇਟ ਕਿੰਨਾ ਰੱਖਿਆ ਹੁਣ ਆਪਾਂ?
ਰੇਟ ਇਹਦਾ ਮੰਗਦੇ ਤਾਂ 1.5 ਲੱਖ ਆ ਜੀ।
ਠੀਕ ਆ।
ਤੇ
ਦੇਵਾਂ ਜਮਾ ਫਿਕਸ ਜਾਂ
ਫਿਕਸ ਘੱਟ ਵੱਧ ਕਰ ਲਾਂਗੇ, 1.35 ਦੀ ਛੱਡ ਦਾਂਗੇ।
1.35 ਦੀ?
ਹਾਂ ਜੀ।
ਠੀਕ ਆ। ਇੱਕ
ਬਾਕੀ ਇਹੀ ਜੀ ਫਾਰਮ ਵਾਲੀ ਵਹਿੜ ਆਉਂ ਤਾਂ ਜੇ ਬਾਹਰੇ 2-2 ਲੱਖ ਦੇ ਵਿਕੀ ਜਾਂਦੀਆਂ ਨੇ, ਪਰ ਮੈਨੂੰ ਤਾਂ ਆਏਂ ਆ ਵੀ ਚੱਲ ਕੋਈ ਗੱਲ ਨਹੀਂ। ਹਾਂ, ਘਰੇਲੂ ਮਾਲ ਕਰਕੇ ਜੇ ਕਿਸੇ ਵਪਾਰੀ ਕੋਲੇ ਹੋਵੇ ਫੇਰ ਤਾਂ ਵੱਧ ਦੀ ਵਿਕੂ।
ਘਰੇਲੂ ਆ ਗਈ ਹਨਾ। ਠੀਕ ਹੈ ਗੱਲ, ਠੀਕ ਹੈ, ਚਲੋ ਕੋਈ ਗੱਲ ਨਹੀਂ, ਜਿੰਨੇ ਚ ਤੇਰਾ ਘਰ ਪੂਰਾ ਹੁੰਦਾ ਹਨਾ।
ਹਾਂ, ਆਪਾਂ ਨੂੰ ਇੰਨੇ ਨਾਲ ਤਸੱਲੀ ਹੈ ਜੀ।
ਠੀਕ ਹੈ ਗੱਲ। ਨੰਬਰ ਬੋਲ ਤੇਰਾ ਇੱਕ।
ਨੰਬਰ ਹੈ 9815880063।
ਠੀਕ ਆ, 98
9815880063।
80063।
ਹਾਂਜੀ।
ਠੀਕ ਆ। ਲੋ ਵੀ ਮਿੱਤਰੋ, ਜੇ ਗੱਲ ਕਰੀਏ ਘਰੇਲੂ ਵਹਿੜ ਆ, ਸੋਹਣੀ ਸੁਨੱਖੀ ਆ, ਮੈਂ ਕਹਿੰਦਾ ਵੀ ਨਫੇ ਵਾਲੀ ਰਹੂ ਤੁਹਾਨੂੰ ਜਿਹੜਾ ਵੀ ਕੋਈ ਲੈ ਗਿਆ। ਕਿਵੇਂ ਲੱਗੀ ਦੱਸਿਓ ਜਰੂਰ, ਸ਼ੇਅਰ ਜਰੂਰ ਕਰਿਓ ਵੀਡੀਓ।